ਬਾਬਾ ਮੋਤੀ ਰਾਮ ਮਹਿਰਾ ਜੀ ਦੀ ਲਾਸਾਨੀ ਕੁਰਬਾਨੀ ਤੋਂ ਬਾਅਦ ਅੱਜ ਅਸੀਂ ਤੁਹਾਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰੇਮੀ ਮਲਾਹ ਕਰਮੂ ਝੀਵਰ ਉਰਫ ਭਾਈ karam singh ਜੀ ਦੇ ਪਰਉਪਕਾਰ ਭਰੇ ਜੀਵਨ ਦਾ ਇਤਿਹਾਸ ਦੱਸਣ ਜਾ ਰਹੇ ਹਾਂ, ਕਿਉਂਕਿ ਪੂਰੇ ਇਤਿਹਾਸ ਵਿੱਚ ਭਾਈ ਕਰਮੂ ਮਲਾਹ ਦਾ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਜਿਸ ਤਰ੍ਹਾਂ ਪਹਿਲੀਆਂ ਵੀਡੀਓ ਵਿੱਚ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਲਾਸਾਨੀ ਕੁਰਬਾਨੀ ਬਾਰੇ ਦੱਸਿਆ ਸੀ, ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ, ਵੀਡੀਓ ਨੂੰ ਪੂਰਾ ਸੁਣਨਾ ਅਤੇ ਜੋ ਸਰੋਤੇ ਨਵੇਂ ਜੁੜੇ ਹਨ, ਉਹ ਸਾਡੇ ਇਸ ਇਤਿਹਾਸਕ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਕਿ ਪੂਰਾ ਸਹੀ ਇਤਿਹਾਸ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਬਣਾਉਣ ਵਾਸਤੇ ਬੜੀ ਮਿਹਨਤ ਲੱਗਦੀ ਹੈ, ਇਸ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਅਸੀਂ ਵੀ ਆਪਣੇ ਸਾਰੇ ਕੰਮ ਛੱਡ ਕੇ ਇਤਿਹਾਸ ਦੀ ਖੋਜ ਕਰਕੇ ਸਿੱਖਾਂ ਪਰਿਵਾਰਾਂ ਤੱਕ ਅਤੇ ਹੋਰ ਅਨੇਕਾਂ ਸ਼ਰਧਾਲੂਆਂ ਤੱਕ ਸਹੀ ਇਤਿਹਾਸ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਹੈ। ਆਓ ਸ਼ੁਰੂ ਕਰਦੇ ਹਾਂ ਮਲਾਹ ਭਾਈ ਕਰਮੂ ਝੀਵਰ ਦੀ, ਜੋ ਇਸ ਸਮੇਂ ਵਿੱਚ ਅਲੋਪ ਹੁੰਦੇ ਜਾ ਰਹੇ ਇਹਨਾਂ ਪਰਉਪਕਾਰੀਆਂ ਨੂੰ ਦੁਬਾਰਾ ਯਾਦ ਕੀਤਾ ਜਾ ਸਕੇ। ਅਗਰ ਪਿਆਰਿਓ ਤੁਸੀਂ ਵੀ ਮਨੁੱਖਤਾ ਦੀ ਭਲਾਈ ਚਾਹੁੰਦੇ ਹੋ ਤਾਂ ਇਤਿਹਾਸ ਨੂੰ ਜ਼ਰੂਰ ਸੁਣਿਆ ਕਰੋ ਜੀ ਅਤੇ ਬਾਕੀ ਸ਼ਰਧਾਲੂਆਂ ਤੱਕ ਸ਼ੇਅਰ ਕਰਕੇ ਸਾਡਾ ਸੁਣਾਇਆ ਹੋਇਆ ਇਤਿਹਾਸ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਆਓ ਬੜੇ ਪਿਆਰ ਨਾਲ ਸਰਵਣ ਕਰਦੇ ਹਾਂ। ਪਹਿਲਾਂ ਸਤਿਗੁਰਾਂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਤੀ ਰਾਮ ਜੀ ਦੀ ਯਾਦਗਾਰ। ਬੇਸ਼ੱਕ ਬਾਬਾ ਮੋਤੀ ਰਾਮ ਜੀ ਦੀ ਲਾਸਾਨੀ ਕੁਰਬਾਨੀ ਅਤੇ ਗੁਰੂ ਪੰਥ ਤੋਂ ਨਿਛਾਵਰ ਹੋ ਜਾਣ ਵਾਲੀ ਉਹਨਾਂ ਦੇ ਪਰਿਵਾਰ ਦੀ ਗੌਰਵਸ਼ਾਲੀ ਗਾਥਾ ਤਵਾਰੀਖ ਦੀ ਕੁੱਖ ਵਿੱਚ ਅਨੇਕਾਂ ਵਰ੍ਹੇ ਅਣਗੌਲੀ ਪਈ ਰਹੀ, ਪਰੰਤੂ ਫਿਰ ਵੀ ਪੰਥਕ ਪਿਆਰ ਵਾਲੇ ਉਹਨਾਂ ਦੇ ਵਾਰਸਾਂ ਨੇ ਸਿੱਖੀ ਦੇ ਇਸ ਸ਼ਾਨਦਾਰ ਵਿਰਸੇ ਨੂੰ ਸੀਨਾ ਬਸੀਨਾ ਆਪਣੇ ਹਿਰਦੇ ਵਿੱਚ ਵਸਾਈ ਰੱਖਿਆ ਅਤੇ ਅਸੀਂ ਉਹ ਇਤਿਹਾਸ ਤੁਹਾਡੇ ਸਨਮੁਖ ਪੇਸ਼ ਕੀਤਾ ਹੈ। ਨਵ ਜਾਗਰਤੀ ਦੀ ਲਹਿਰ ਨੇ ਕੌਮੀ ਭਾਈਚਾਰਿਆਂ ਨੂੰ ਇੱਕ ਨਵੀਂ ਅੰਗੜਾਈ ਦਿੱਤੀ ਹੈ, ਜਿਸ ਕਾਰਨ ਹਰ ਕਿਸੇ ਨੇ ਆਪਣੇ ਬਜ਼ੁਰਗਾਂ ਅਤੇ ਵਡੇਰਿਆਂ ਦੀਆਂ ਘਾਲ ਕਮਾਈਆਂ ਤੋਂ ਨਵੇਂ ਸਿਰੇ ਨਿਵੇਕਲੇ ਅਰਥਾਂ ਵਿੱਚ ਸੇਧ ਪ੍ਰਾਪਤ ਕਰਨ ਦਾ ਹੀਲਾ ਵਸੀਲਾ ਆਰੰਭਿਆ ਹੈ। ਕੁਝ ਕੁ ਦਹਾਕੇ ਪਹਿਲਾਂ ਪੰਥ ਦੀ ਨੁਮਾਇੰਦਾ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਦਿੱਤੀ ਹੋਈ ਥਾਂ ਉੱਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਦੇ ਭਾਈਚਾਰਕ ਵਾਰਸਾਂ ਨੇ ਇਸ ਅਦੁੱਤੀ ਸ਼ਹੀਦੀ ਦੀ ਯਾਦਗਾਰ ਨੂੰ ਕਾਇਮ ਕੀਤਾ ਹੈ। ਇਤਿਹਾਸਕ ਪੱਧਰ ਦੇ ਇਸ ਗੁਰਦੁਆਰੇ ਵਿੱਚ ਗੁਰਮਰਿਆਦਾ ਅਨੁਸਾਰ ਸਦਾ ਸ਼ਬਦ ਅਤੇ ਦੇਗ ਦਾ ਲੰਗਰ ਵਰਤਦਾ ਰਹਿੰਦਾ ਹੈ। ਸਾਰੇ ਗੁਰਪੁਰਬ ਅਤੇ ਦਿਨ ਤਿਉਹਾਰ ਪੂਰੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਹਰ ਵਰ੍ਹੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਾਬਾ ਮੋਤੀ ਰਾਮ ਜੀ ਸਤਿਗੁਰੂ ਜੀ ਦੇ ਸਨਮੁਖ ਅਮਲੀ ਤੌਰ ਤੇ ਨਾਮ ਸਿਮਰ ਕੇ ਪ੍ਰਵਾਨ ਹੋਏ ਸਨ। ਇਸੇ ਲਈ ਉਹਨਾਂ ਨੂੰ ਸੱਚੀ ਦਰਗਾਹ ਵਿੱਚ ਵੀ ਮਾਣ ਪ੍ਰਾਪਤ ਹੋਇਆ ਅਤੇ ਸੰਸਾਰ ਤੇ ਯਾਦਗਾਰ ਵੀ ਕਾਇਮ ਹੋ ਗਈ। ਸਤਿਗੁਰੂ ਦੇ ਦੱਸੇ ਮਾਰਗ ਤੇ ਤੁਰਨ ਦੇ ਜਿਹੜੇ ਪੂਰਨੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਆਪਣੀ ਅਮਰ ਸ਼ਹਾਦਤ ਨਾਲ ਪਾ ਗਏ ਹਨ, ਸੱਚ ਦੇ ਸਿਮਰਨ ਦਾ ਉਹ ਇੱਕ ਐਸਾ ਮਾਰਗ ਹੈ ਜਿਸ ਤੇ ਤੁਰ ਕੇ ਕੋਈ ਵੀ ਮਨੁੱਖ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋਣ ਦੀ ਜੁਗਤ ਹਾਸਲ ਕਰ ਸਕਦਾ ਹੈ। ਮਲਾਹ ਕਰਮੂ ਝੀਵਰ ਅਤੇ ਪਰ ਉਪਕਾਰੀ ਲక్ష్ਮੀ ਬ੍ਰਾਹਮਣੀ ਸਾਕਾ ਸਰਹੰਦ ਦੀ ਤਵਾਰੀਖ ਨਾਲ ਜੁੜੇ ਦੋ ਅਜਿਹੇ ਨਾਂ ਹਨ, ਜਿਨ੍ਹਾਂ ਦਾ ਜ਼ਿਕਰ ਸਾਡੇ ਨਵੀਨ ਇਤਿਹਾਸਕਾਰਾਂ ਨੇ ਬਹੁਤ ਘੱਟ, ਨਾ ਮਾਤਰ ਹੀ ਕੀਤਾ ਹੈ। ਹਾਲਾਂਕਿ ਪਰਖ ਦੀ ਘੜੀ ਵਾਲੇ ਵਿਖੜੇ ਸਮੇਂ ਵਿੱਚ ਇਹ ਦੋਨੋਂ ਪੂਰੀ ਤਰ੍ਹਾਂ ਸਾਬਤ ਰਹੇ ਹਨ। ਮੱਲਾ ਕਰਮੂ ਝੀਵਰ ਧਰਮ ਕਰਮ ਵਿੱਚ ਵਿਸ਼ਵਾਸ ਰੱਖਣ ਵਾਲਾ ਨੇਕ ਇਨਸਾਨ ਸੀ, ਪਰ ਉਸ ਦੇ ਧਰਮ ਕਰਮ ਨੂੰ ਨਫ਼ਰਤ ਕਰਨ ਵਾਲੇ ਕੱਟੜ ਪ੍ਰਸਤ ਤੁਰਕਾਂ ਨੇ ਜ਼ੋਰ ਜ਼ੁਲਮ ਨਾਲ ਉਸ ਦੀ ਸੁੰਨਤ ਕਰਕੇ ਉਸ ਨੂੰ ਆਪਣੇ ਦੀਨ ਦੇ ਦਾਇਰੇ ਵਿੱਚ ਲੈ ਆਂਦਾ ਅਤੇ ਨਾਂ ਰੱਖਿਆ ਕਰਮਦੀਨ। ਪਰ ਗਰੀਬ ਨੂੰ ਪੂਰਾ ਨਾਂ ਲੈ ਕੇ ਕੌਣ ਬੁਲਾਉਂਦਾ ਹੈ? ਉਹ ਇਸਲਾਮ ਦੇ ਦਾਇਰੇ ਵਿੱਚ ਆ ਕੇ ਕਰਮਦੀਨ ਹੋ ਕੇ ਵੀ ਕੀਮਾ ਹੀ ਰਿਹਾ। ਸਰਸਾ ਨਦੀ ਪਾਰ ਕਰਨ ਉਪਰੰਤ mata gujri ਜੀ ਅਤੇ ਦੋਵੇਂ ਸਾਹਿਬਜ਼ਾਦੇ ਔਖੇ ਵੇਲੇ ਦੀ ਠਾਹਰ ਵਜੋਂ ਇੱਕ ਦਿਨ ਇੱਕ ਕਰਮੂ ਦੇ ਗ੍ਰਹਿ ਵਿਖੇ ਵੀ ਰਹੇ ਹਨ। ਭਾਈ ਦੂਨਾ ਸਿੰਘ ਹੰਡੂਰੀਆ ਤੋਂ ਇਲਾਵਾ ਮੰਦੇ ਹਾਲਾਤ ਨਾਲ ਭੰਨਿਆ, ਧਰਮ ਕਰਮ ਵਿੱਚ ਸਾਬਤ ਕਰਮੂ ਝੀਵਰ ਮਜਬੂਰਨ ਕਰਮਦੀਨ ਉਰਫ ਕੀਮਾ ਬਣ ਗਿਆ, ਪਰ ਮਨ ਵਿੱਚ ਉਹ ਸਦਾ ਹੀ ਆਪਣੇ ਪਿਤਾ ਪੁਰਖੀ ਧਰਮ ਕਰਮ ਨਾਲ ਜੁੜਿਆ ਰਿਹਾ ਅਤੇ ਨੇਮ ਨਾਲ ਪੂਜਾ ਪਾਠ ਕਰਦਾ ਰਿਹਾ। ਇਸ ਨੇ ਜਦੋਂ mata gujri ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ ਤਾਂ ਉਸ ਹਾਲਾਤ ਵਿੱਚ ਇਸ ਨੂੰ ਆਪਣੇ ਨਾਲ ਹੋਈ ਜ਼ਿਆਦਤੀ ਦੀ ਯਾਦ ਆ ਗਈ। ਇਹ ਮਾਤਾ ਜੀ ਦੇ ਚਰਨਾਂ ਤੇ ਸਿਰ ਧਰ ਕੇ ਰੋਇਆ ਅਤੇ ਆਪਣੇ ਨਾਲ ਹੋਈ ਬੀਤੀ ਦੱਸੀ। ਦਿਨ ਦੇ ਸਮੇਂ ਇਸ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਆਪਣੀ ਬੇੜੀ ਵਿੱਚ ਛੁਪਾ ਕੇ ਰੱਖਿਆ ਅਤੇ ਰਾਤ ਨੂੰ ਧਰਮ ਕਰਮ ਵਾਲੀ ਨੇਮ ਔਰਤ ਪਰ ਉਪਕਾਰੀ ਲక్ష్ਮੀ ਬ੍ਰਾਹਮਣੀ ਦੇ ਗ੍ਰਹਿ ਵਿਖੇ ਲੈ ਗਿਆ, ਤਾਂ ਜੋ ਪਿਆਰ ਸਤਿਕਾਰ ਅਤੇ ਸੁੱਚਮ ਨਾਲ ਪ੍ਰਸ਼ਾਦ ਪਾਣੀ ਛਕਾਇਆ ਜਾ ਸਕੇ। mata gujri ਜੀ ਦੀਆਂ ਅਸੀਸਾਂ ਅਤੇ ਸਾਹਿਬਜ਼ਾਦਿਆਂ ਦੀ ਸੰਗਤ ਨੇ ਇਸ ਕਰਮੂ ਝੀਵਰ ਦੇ ਜੀਵਨ ਵਿੱਚ ਬੜੀ ਇਨਕਲਾਬੀ ਤਬਦੀਲੀ ਲਿਆਂਦੀ। ਇਹ ਕਰਮੂ ਝੀਵਰ ਚੱਪੜ ਚਿੜੀ ਦੇ ਮੈਦਾਨ ਵਿੱਚ ਆਪਣੇ ਚੱਪੂ ਨੂੰ ਹਥਿਆਰ ਬਣਾ ਕੇ ਸਿਰਲੱਥ ਸੂਰਵੀਰਾਂ ਵਾਂਗ ਲੜਿਆ ਅਤੇ ਸਰਹੰਦ ਦੀ ਫਤਿਹ ਤੋਂ ਬਾਅਦ ਖੰਡੇ ਬਾਟੇ ਦੀ ਪਹੁਲ ਲੈ ਕੇ ਭਾਈ karam singh ਬਣ ਗਿਆ। ਇੱਥੇ ਇਹ ਗੱਲ ਕਹਿਣੀ ਕੁਥਾ ਨਹੀਂ ਹੋਵੇਗੀ ਕਿ ਪੂਰੇ ਸਿੱਖ ਇਤਿਹਾਸ ਵਿੱਚ ਸ਼ਾਇਦ ਭਾਈ karam singh ਹੀ ਇੱਕੋ ਇੱਕ ਐਸਾ ਸ਼ਖਸ ਹੈ ਜਿਸ ਨੇ ਉਸ ਸਮੇਂ ਦੇ ਤਿੰਨੇ ਵੱਡੇ ਧਰਮਾਂ ਨੂੰ ਆਪਣੇ ਸਰੀਰ ਤੇ ਹੰਢਾਇਆ। ਜਨਮ ਪੱਖੋਂ ਉਹ ਹਿੰਦੂ ਸੀ ਅਤੇ ਚੜ੍ਹਦੀ ਜਵਾਨੀ ਤੱਕ ਹਿੰਦੂ ਧਰਮ ਦੇ ਸਾਰੇ ਕਰਮ ਕਾਂਡ ਉਹ ਸ਼ਰਧਾ ਸਹਿਤ ਨਿਭਾਉਂਦਾ ਰਿਹਾ।
ਫਿਰ ਸਮੇਂ ਦੇ ਹਾਕਮਾਂ ਵੱਲੋਂ ਜਬਰੀ ਸੁੰਨਤ ਕਰਕੇ ਉਸ ਨੂੰ ਮੁਸਲਮਾਨ ਬਣਾ ਦਿੱਤਾ ਗਿਆ। ਵਰ੍ਹਿਆਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਘੇਰੇ ਉਪਰੰਤ ਜਦੋਂ ਜਗਤ mata gujri ਜੀ ਅਤੇ ਛੋਟੇ ਸਾਹਿਬਜ਼ਾਦੇ ਉਸ ਦੀ ਬੇੜੀ ਵਿੱਚ ਆ ਕੇ ਵਿਰਾਜਮਾਨ ਹੋਏ ਤਾਂ ਉਸ ਦੀ ਰੂਹ ਨੂੰ ਐਸੀ ਕੰਬਣੀ ਛਿੜੀ ਜਿਸ ਨੇ ਉਸ ਨੂੰ ਬਿਸਮਾਦੀ ਅਵਸਥਾ ਵਿੱਚ ਲੈ ਆਂਦਾ। ਉਹ ਹਿਰਦੇ ਤੋਂ ਗੁਰੂ ਨਾਨਕ ਦੇ ਦਰ ਘਰ ਦਾ ਕੂਕਰ ਬਣ ਗਿਆ। ਸਮੇਂ ਦੀ ਸਖਤ ਪਰਖ ਨੇ ਉਸ ਨੂੰ ਪਿੰਡੋਂ ਤੋਰ ਕੇ ਸਰਹੰਦ ਸ਼ਹਿਰ ਵਿੱਚ ਲੈ ਆਂਦਾ, ਜਿੱਥੇ ਉਹ ਛੋਟੇ ਸਾਹਿਬਜ਼ਾਦਿਆਂ ਦੇ ਵੱਡੇ ਸਾਕੇ ਅਤੇ ਬਾਬਾ ਮੋਤੀ ਰਾਮ ਮਹਿਰਾ ਦੀ ਅਦੁੱਤੀ ਸ਼ਹਾਦਤ ਦਾ ਚਸ਼ਮਦੀਦ ਗਵਾਹ ਵੀ ਬਣਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਆਮਦ ਵੇਲੇ ਉਹ ਖਾਲਸਾ ਫੌਜਾਂ ਦਾ ਹਿੱਸਾ ਬਣ ਕੇ ਜੂਝਿਆ। ਭਾਈ karam singh ਝੀਵਰ ਨੂੰ ਪਿੱਠ ਭੂਮੀ ਵਿੱਚ ਰੱਖ ਕੇ ਸਾਕਾ ਸਰਹੰਦ ਦੇ ਅਣਗੌਲੇ ਸ਼ਹੀਦਾਂ ਦੀ ਅਮਰ ਗਾਥਾ ਆਖਣ ਦਾ ਉਪਰਾਲਾ ਕਰ ਰਿਹਾ ਹਾਂ। ਅਗਲੇ ਦਿਨ ਵੀ ਸਵੇਰ ਤੋਂ ਸ਼ਾਮ ਤੱਕ mata gujri ਜੀ ਅਤੇ ਦੋਵੇਂ ਸਾਹਿਬਜ਼ਾਦਿਆਂ ਨੇ ਲక్ష్ਮੀ ਬ੍ਰਾਹਮਣੀ ਦੇ ਗ੍ਰਹਿ ਵਿਖੇ ਮੁਕਾਮ ਕੀਤਾ। ਜਦੋਂ ਸ਼ਾਮ ਦਾ ਘੁਸਮਸਾ ਜਿਹਾ ਹਨੇਰਾ ਹੋਇਆ ਤਾਂ ਉਹ ਗੰਗੂ ਵਿਪਰ ਦੇ ਨਾਲ ਉਸ ਦੇ ਪਿੰਡ ਖੇੜੀ ਵੱਲ ਤੁਰ ਪਏ। ਵਿਦਾਇਗੀ ਵੇਲੇ mata gujri ਜੀ ਨੇ ਕਰਮੂ ਝੀਵਰ ਨੂੰ ਕੁਝ ਮੋਹਰਾਂ ਦੇਣੀਆਂ ਚਾਹੀਆਂ ਤਾਂ ਉਸ ਨੇ ਬੜੀ ਨਿਮਰਤਾ ਨਾਲ ਆਖਿਆ, ਮਾਤਾ ਜੀ, ਮੈਂ ਸਤਲੁਜ ਨੂੰ ਪਾਰ ਕਰਾਉਣ ਵਾਲਾ ਮਲਾਹ ਹਾਂ, ਪਰ ਤੁਹਾਡਾ ਪੁੱਤਰ ਤਾਂ ਭਵ ਸਾਗਰ ਤੋਂ ਪਾਰ ਉਤਾਰਨ ਵਾਲਾ ਮਲਾਹ ਹੈ। ਮਲਾਹਾਂ ਦੀ ਰੀਤ ਹੈ ਅਤੇ ਰਵਾਇਤ ਹੈ ਕਿ ਉਸ ਇੱਕ ਦੂਜੇ ਦੇ ਪਰਿਵਾਰਾਂ ਤੋਂ ਕੋਈ ਭਾੜਾ ਆਦਿ ਨਹੀਂ ਲੈਂਦੇ। ਮੈਨੂੰ ਇਤਨੀ ਅਸੀਸ ਦਿਓ ਕਿ ਜਦੋਂ ਮੇਰਾ ਅੰਤਮ ਸਮਾਂ ਆਵੇ ਤਾਂ ਤੁਹਾਡਾ ਰੱਬ ਰੂਪ ਰਹਿਬਰ ਪੁੱਤਰ ਮੇਰੇ ਗੁਣ ਔਗਣ ਨਾ ਵਿਚਾਰੇ, ਸਗੋਂ ਬਖਸ਼ਿਸ਼ ਕਰਕੇ ਮੈਨੂੰ ਭਵ ਸਾਗਰ ਤੋਂ ਪਾਰ ਉਤਾਰੇ। mata gujri ਨੇ ਮਲਾਹ ਕਰਮੂ ਝੀਵਰ ਅਤੇ ਲక్ష్ਮੀ ਬ੍ਰਾਹਮਣੀ ਨੂੰ ਬੇਅੰਤ ਅਸੀਸਾਂ ਦਿੱਤੀਆਂ। ਸਰਹੰਦ ਫਤਿਹ ਕਰਨ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਨੇ ਕਰਮੂ ਝੀਵਰ ਅਤੇ ਪਰ ਉਪਕਾਰੀ ਲక్ష్ਮੀ ਬ੍ਰਾਹਮਣੀ ਨੂੰ ਖਾਲਸਾ ਪੰਥ ਵੱਲੋਂ ਸਨਮਾਨਿਤ ਅਤੇ ਸਤਿਕਾਰਤ ਕੀਤਾ। ਸ਼ਹੀਦੀਆਂ ਭਰੇ ਸਿੱਖ ਇਤਿਹਾਸ ਵਿੱਚ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨਾਲ ਵਰਤਿਆ ਨਿੱਕੀਆਂ ਜਿੰਦਾਂ ਵਾਲਾ ਵੱਡਾ ਸ਼ਹੀਦੀ ਸਾਕਾ ਸਭ ਤੋਂ ਵਧੇਰੇ ਹਿਰਦੇ ਵੇਦਕ ਕਾਂਡ ਹੈ। 6 ਅਤੇ 8 ਸਾਲ ਦੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣ ਦੇਣਾ ਮਨੁੱਖਾ ਇਤਿਹਾਸ ਦੀ ਸਮੁੱਚੀ ਤਵਾਰੀਖ ਵਿੱਚ ਵਿਚਰੇ ਜ਼ਾਲਮ ਰਾਜੇ ਰਜਵਾੜਿਆਂ ਦੀ ਸਭ ਤੋਂ ਵੱਡੀ ਜ਼ਿਆਦਤੀ ਆਖੀ ਜਾਂਦੀ ਹੈ ਅਤੇ ਸਭ ਤੋਂ ਦੁਖਦਾਈ ਪਹਿਲੂ ਇਹ ਹੈ ਕਿ ਅਜਿਹਾ ਸਭ ਕੁਝ ਦੀਨ ਦੇ ਪ੍ਰਸਾਰ ਅਤੇ ਪ੍ਰਚਾਰ ਦੇ ਨਾਂ ਤੇ ਕੀਤਾ ਗਿਆ। ਧਰਮ ਆਪਣੇ ਆਪ ਵਿੱਚ ਰੂਹਾਨੀ ਅਕੀਦਾ ਹੋਇਆ ਕਰਦਾ ਹੈ ਅਤੇ ਇਸੇ ਕਾਰਨ ਜੇ ਕੋਈ ਹਾਕਮ ਦੀਨ ਜਾਂ ਮਜ਼ਹਬ ਦੇ ਨਾਂ ਤੇ ਕਿਸੇ ਦੇ ਅਕੀਦੇ ਅਵਥਾ ਆਤਮਿਕ ਵਿਸ਼ਵਾਸ ਨੂੰ ਜ਼ੋਰ ਜ਼ਬਰ ਨਾਲ ਤੋੜਦਾ ਹੈ ਜਾਂ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨਾਲੋਂ ਵੱਡਾ ਪਾਪੀ ਜਾਂ ਅਪਰਾਧੀ ਹੋਰ ਕੋਈ ਨਹੀਂ ਹੋ ਸਕਦਾ। ਆਪਣੇ ਆਤਮਿਕ ਅਕੀਦੇ ਤੇ ਕਾਇਮ ਰਹਿ ਕੇ ਅਤੇ ਦੂਜਿਆਂ ਨਾਲ ਸਹਿਹੋਂਦ ਦੀ ਭਾਵਨਾ ਰੱਖ ਕੇ ਹੀ ਮਨੁੱਖ ਖੁਸ਼ ਰਹਿ ਸਕਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮੁੱਚੀ ਮਨੁੱਖਤਾ ਨੂੰ ਇਸੇ ਸਹਿਹੋਂਦ ਦੀ ਭਾਵਨਾ ਦਾ ਪਾਠ ਪੜ੍ਹਾਉਣ ਦਾ ਇੱਕ ਨਿਵੇਕਲਾ ਯਤਨ ਸੀ। ਪਰ ਉਸ ਸਮੇਂ ਦੇ ਅਯਾਸ਼ ਹੋ ਚੁੱਕੇ ਮੁਗਲ ਹਾਕਮ ਅਜਿਹਾ ਸਰਬ ਸਾਂਝਾ ਸਬਕ ਸਿੱਖਣ ਦੇ ਸਮਰੱਥ ਹੀ ਨਹੀਂ ਰਹੇ ਸਨ। ਇਸ ਲਈ ਉਹਨਾਂ ਹਾਕਮਾਂ ਦਾ ਪਤਨ ਵੀ ਜ਼ਰੂਰੀ ਸੀ। ਇਸੇ ਸੰਦਰਭ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੌਵੇਂ ਪਾਤਸ਼ਾਹ ਵੱਲੋਂ ਆਰੰਭੇ ਸ਼ਹਾਦਤਾਂ ਦੇ ਦੌਰ ਦਾ ਸਿਖਰ ਪ੍ਰਤੀਤ ਹੁੰਦੀ ਹੈ। ਇਤਿਹਾਸ ਦੇ ਇਸ ਮਹਾਨ ਸ਼ਹੀਦੀ ਸਾਕੇ ਦੇ ਰੂਬਰੂ ਹੋ ਕੇ ਮੈਂ ਕਈ ਵਾਰ ਮਹਿਸੂਸ ਕੀਤਾ ਹੈ ਕਿ ਤਵਾਰੀਖ ਦੇ ਇਸ ਕਾਂਡ ਬਾਰੇ ਬਹੁਤ ਸਾਰੇ ਵਿਦਵਾਨਾਂ ਵੱਲੋਂ ਬਹੁਤ ਕੁਝ ਲਿਖੇ ਜਾਂ ਬੋਲੇ ਜਾਣ ਦੇ ਬਾਵਜੂਦ ਅਜੇ ਤੱਕ ਇਸ ਸਾਕੇ ਦੀ ਰੂਹਾਨੀਅਤ ਦੇ ਸਬਕ ਨੂੰ ਪੂਰੀ ਤਰ੍ਹਾਂ ਬਿਆਨਿਆ ਜਾਂ ਸਮਝਿਆ ਨਹੀਂ ਜਾ ਸਕਿਆ। ਸ਼ਾਇਦ ਇਸ ਨੂੰ ਕਦੇ ਵੀ ਪੂਰੀ ਤਰ੍ਹਾਂ ਬਿਆਨਿਆ ਨਾ ਜਾ ਸਕੇ, ਕਿਉਂਕਿ ਮਨੁੱਖੀ ਮਨ ਅਤੇ ਕੌਮੀ ਸੰਕਟ ਦੇ ਫੈਸਲਾਕੁਨ ਦੌਰ ਵਿੱਚ ਕੁਝ ਘਟਨਾਵਾਂ, ਕੁਝ ਲਮਹੇ, ਕੁਝ ਤਰੰਗਾਂ ਐਸੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਲੱਖ ਯਤਨ ਕਰਨ ਉਪਰੰਤ ਵੀ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਹੁੰਦਾ। ਉਹਨਾਂ ਨੂੰ ਮਹਿਸੂਸਿਆ ਜਾ ਸਕਦਾ ਹੈ, ਉਹਨਾਂ ਦੇ ਸੰਦੇਸ਼ ਚੁੱਪ ਦੀ ਜ਼ੁਬਾਨ ਵਿੱਚ ਸਮਝਿਆ ਜਾ ਸਕਦਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਡੇ ਸਾਰੇ ਆਲੇ ਦੁਆਲੇ ਵਿੱਚ ਚੁੱਪ ਦੀ ਆਵਾਜ਼ ਨੂੰ ਸੁਣਨ ਸਮਝਣ ਦੀ ਸਮਰੱਥਾ ਰੱਖਣ ਵਾਲੇ ਜਾਗਦੇ ਸਿਰ ਬਹੁਤ ਵਿਰਲੇ ਹਨ। ਜਾਗੀ ਹੋਈ ਚੇਤਨਾ ਦਾ ਅਨੁਭਵ ਵੀ ਚੁੱਪ ਨੂੰ ਸੁਣਨ ਸਮਝਣ ਦਾ ਮਾਧਿਅਮ ਹੋਇਆ ਕਰਦਾ ਹੈ ਅਤੇ ਅਜਿਹਾ ਅਨੁਭਵ ਕਿਸੇ ਵਿਰਲੇ ਨੂੰ ਹੀ ਨਸੀਬ ਹੁੰਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣੇ ਜਾਣ ਦਾ ਹੁਕਮ ਦੇਣ ਵਾਲਾ ਹਾਕਮ ਵਜ਼ੀਰ ਖਾਂ ਨਿਸ਼ਚੇ ਹੀ ਜ਼ਾਹਰਾ ਤੌਰ ਤੇ ਇਸਲਾਮ ਨੂੰ ਮੰਨਣ ਵਾਲਾ ਸੀ ਅਤੇ ਇਸਲਾਮ ਦੇ ਵਾਧੇ ਦੇ ਦਾਅਵੇ ਤਹਿਤ ਹੀ ਉਹ ਅਤੇ ਉਸ ਦੇ ਸਾਥੀ ਅਜਿਹਾ ਜ਼ੁਲਮ ਕਰ ਰਹੇ ਸਨ। ਪਰ ਭਰੇ ਦਰਬਾਰ ਵਿੱਚ ਉਸ ਨੂੰ ਲਲਕਾਰ ਕੇ ਗਲਤ ਆਖਣ ਵਾਲਾ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਵੀ ਤਾਂ ਇਸ ਇਸਲਾਮ ਨੂੰ ਹੀ ਮੰਨਣ ਵਾਲਾ ਸੀ। ਸੂਬੇਦਾਰ ਵਜ਼ੀਰ ਖਾਂ ਨੂੰ ਨਵਾਬ ਸ਼ੇਰ ਮੁਹੰਮਦ ਖਾਂ ਦੀ ਚੇਤਾਵਨੀ ਸੀ ਕਿ ਇਸਲਾਮ ਦਾ ਰਸਤਾ ਨਹੀਂ, ਉਸ ਸਮੇਂ ਹੱਕ ਅਤੇ ਸੱਚ ਦੇ ਮੁਕਾਮ ਤੇ ਖੜ੍ਹੇ ਮੁਸਲਿਮ ਭਾਈਚਾਰੇ ਦੀ ਆਵਾਜ਼ ਬਣਨ ਦੇ ਨਾਲ ਅੱਜ ਵੀ ਉਹਨਾਂ ਦੇ ਚੇਤੰਨ ਮਾਨਵਵਾਦੀ ਤਬਕੇ ਲਈ ਰਾਹਤ ਦਾ ਸਬੱਬ ਪ੍ਰਤੀਤ ਹੁੰਦੀ ਹੈ। ਵਜ਼ੀਰ ਖਾਂ ਦੀ ਭਰੀ ਕਚਹਿਰੀ ਵਿੱਚ ਦੀਵਾਨ ਸੁੱਚਾ ਨੰਦ ਪਾਪੀ ਦਾ ਵਖਿਆਨ ਕਿ ਸੱਪਾਂ ਦੇ ਪੁੱਤ ਸੱਪ ਹੁੰਦੇ ਹਨ। ਨਿਸ਼ਚੇ ਹੀ ਧਰਮ ਜਾਤ ਦੀ ਦ੍ਰਿਸ਼ਟੀ ਤੋਂ ਦੀਵਾਨ ਸੁੱਚਾ ਨੰਦ ਹਿੰਦੂ ਖੱਤਰੀ ਸੀ, ਪਰੰਤੂ ਸਤਿਗੁਰੂ ਦੇ ਸਾਹਿਬਜ਼ਾਦਿਆਂ ਅਤੇ mata gujri ਜੀ ਦੇ ਅੰਤਮ ਸੰਸਕਾਰ ਲਈ ਖੜ੍ਹੇ ਦਾ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਣ ਵਾਲਾ ਦੀਵਾਨ ਟੋਡਰਮੱਲ ਵੀ ਤਾਂ ਹਿੰਦੂ ਖੱਤਰੀ ਹੀ ਸੀ। ਸੋ ਇਸ ਮਹਾਨ ਸ਼ਹੀਦੀ ਸਾਕੇ ਨੇ ਆਪਣੇ ਘਟਨਾਕ੍ਰਮ ਰਾਹੀਂ ਆਪ ਮੁਹਾਰੇ ਇਹ ਪ੍ਰਗਟ ਕਰ ਦਿੱਤਾ ਕਿ ਕੋਈ ਵੀ ਮਜ਼ਹਬ ਜਾਤ ਜਾਂ ਕੌਮ, ਕੋਈ ਵੀ ਮਜ਼ਹਬ, ਜਾਤ ਜਾਂ ਕੌਮ ਕਿਸੇ ਇੱਕ ਮਨੁੱਖ ਦੀ ਚੰਗਿਆਈ ਜਾਂ ਬੁਰਾਈ ਨਾਲ ਬੱਝੀ ਹੋਈ ਨਹੀਂ ਹੁੰਦੀ। ਹਰ ਇਲਾਕੇ, ਮਜ਼ਹਬ ਅਤੇ ਜਾਤ ਬਰਾਦਰੀ ਵਿੱਚ ਚੰਗੇ ਮਾੜੇ ਮਨੁੱਖ ਹੋਇਆ ਕਰਦੇ ਹਨ ਅਤੇ ਹਰ ਮਨੁੱਖ ਦੇ ਨਿੱਜੀ ਅਮਲ ਲਈ ਸਿਰਫ ਉਸੇ ਨੂੰ ਹੀ ਵਡਿਆਈ ਜਾਂ ਨਿਖੇਧੀ ਦੇਣੀ ਬਣਦੀ ਹੈ। ਫਿਰਕਿਆਂ, ਇਲਾਕਿਆਂ, ਕੌਮਾਂ ਅਤੇ ਮਜ਼ਹਬਾਂ ਦੀ ਵੰਡ ਮਿੱਥ ਕੇ ਤਵਾਰੀਖ ਰਚਣ ਵਾਲੇ ਕੱਚ ਘੜੜ ਇਤਿਹਾਸਕਾਰ ਬੁਨਿਆਦੀ ਤੌਰ ਤੇ ਗਲਤ ਹੋਇਆ ਕਰਦੇ ਹਨ। ਧਰਮ ਦੀ ਦ੍ਰਿਸ਼ਟੀ ਵਿੱਚ ਆਤਮਿਕ ਅਕੀਦੇ ਅਤੇ ਅਧਿਆਤਮਕ ਇਕਸੁਰਤਾ ਦੀ ਬਾਤ ਵਧੇਰੇ ਜ਼ੋਰ ਨਾਲ ਕੀਤੀ ਜਾਂਦੀ ਹੈ ਅਤੇ ਸਥੂਲ ਸਰੀਰਾਂ ਦੀ ਦੂਰੀ ਜਾਂ ਨੇੜਤਾ ਨੂੰ ਬਹੁਤ ਵੱਡਾ ਮਹੱਤਵ ਨਹੀਂ ਦਿੱਤਾ ਜਾਂਦਾ। ਮਨੁੱਖੀ ਮਨ ਨੂੰ ਥਾਂ ਸਿਰ ਰੱਖਣ ਲਈ ਅਜਿਹੀ ਸੇਧ ਵਾਲੀਆਂ ਅਨੇਕਾਂ ਸਾਖੀਆਂ ਧਰਮ ਦੀ ਪਿੱਠ ਭੂਮੀ ਵਿੱਚੋਂ ਸਮੇਂ-ਸਮੇਂ ਪ੍ਰਗਟ ਹੁੰਦੀਆਂ ਰਹਿੰਦੀਆਂ ਹਨ। ਇਸੇ ਦ੍ਰਿਸ਼ਟੀ ਤਹਿਤ ਜੇ ਸਰਹੰਦ ਦੇ ਇਸ ਸਾਕੇ ਨੂੰ ਵਾਚਿਆ ਜਾਵੇ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਰਸੋਈਏ ਗੰਗੂ ਵਿਪਰ ਅਤੇ ਸਰਹੰਦ ਜੇਲ੍ਹ ਵਿੱਚ ਰਸੋਈ ਦੇ ਇੰਚਾਰਜ ਬਾਬਾ ਮੋਤੀ ਰਾਮ ਮਹਿਰਾ ਦੀ ਤੁਲਨਾ ਆਪ ਮੁਹਾਰੇ ਹੋ ਜਾਂਦੀ ਹੈ। ਤਵਾਰੀਖੀ ਅਤੇ ਅਮਲੀ ਲਹਿਜੇ ਤੋਂ ਸ੍ਰੀ ਅਨੰਦਪੁਰ ਸਾਹਿਬ ਧਰਮ ਦੀ ਧੁਜਾ ਦਾ ਪ੍ਰਤੀਕ ਹੈ ਅਤੇ ਸਰਹੰਦ ਦਾ ਸ਼ਹਿਰ ਜ਼ੁਲਮ ਦੀ ਸਿਖਰ ਵਿੱਚ ਅਤੇ ਸਿਖਰ ਦੇ ਬਿੰਬ ਵਜੋਂ ਪ੍ਰਗਟ ਹੁੰਦਾ ਹੈ। ਗੰਗੂ ਵਿਪਰ 21 ਸਾਲ ਸ੍ਰੀ ਅਨੰਦਪੁਰ ਸਾਹਿਬ ਦੀ ਸਰੀਰਕ ਨੇੜਤਾ ਮਾਣਦਾ ਰਿਹਾ, ਪਰ ਉਸ ਦੀ ਆਤਮਾ ਅੰਦਰ ਧਰਮ ਦਾ ਰੂਹਾਨੀ ਹੁਲਾਰਾ ਪ੍ਰਗਟ ਨਹੀਂ ਹੋ ਸਕਿਆ। ਇਸ ਦੇ ਉਲਟ ਬਾਬਾ ਮੋਤੀ ਰਾਮ ਮਹਿਰਾ ਸਾਰੀ ਉਮਰ ਸਰਹੰਦ ਦੇ ਗੰਧਲੇ ਮਾਹੌਲ ਵਿੱਚ ਸੂਬੇਦਾਰ ਵਜ਼ੀਰ ਖਾਂ ਦੀ ਸਿਆਸੀ ਜੇਲ੍ਹ ਦੇ ਲੰਗਰ ਦਾ ਪ੍ਰਬੰਧਕ ਬਣ ਕੇ ਵਿਚਰਿਆ, ਪਰ ਗੁਰੂ ਦੀ ਲਿਵ ਹਮੇਸ਼ਾ ਉਸ ਦੇ ਅੰਗ ਸੰਗ ਰਹੀ। ਉਸ ਨੂੰ ਸ਼ਾਇਦ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਨਸੀਬ ਨਾ ਹੋਏ ਹੋਣ, ਪਰੰਤੂ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਆਉਂਦੀ ਰਸ ਭਿੰਨੀ ਪੌਣ ਨੇ ਉਸ ਦੀ ਆਤਮਾ ਨੂੰ ਆਪਣੇ ਰੰਗ ਵਿੱਚ ਪੂਰੀ ਤਰ੍ਹਾਂ ਰੰਗ ਦਿੱਤਾ ਸੀ। ਉਸ ਦਾ ਅਕੀਦਾ ਇਤਨਾ ਬਲਵਾਨ ਬਣ ਗਿਆ ਸੀ ਕਿ ਕੋਈ ਡਰ, ਕੋਈ ਲਾਲਚ, ਕੋਈ ਤਸ਼ੱਦਦ ਉਸ ਨੂੰ ਗੁਰੂ ਲਿਵ ਨਾਲੋਂ ਤੋੜ ਨਹੀਂ ਸਕਿਆ। mata gujri ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਸੰਭਾਲ ਉਸ ਦੇ ਜੀਵਨ ਦੀ ਸਭ ਤੋਂ ਵੱਡੀ ਪ੍ਰਾਪਤੀ ਬਣ ਗਈ। ਇਸ ਸੇਵਾ ਵੱਟੇ ਉਸ ਨੇ ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪੜਾਉਣਾ ਵੀ ਖੁਸ਼ੀ-ਖੁਸ਼ੀ ਪ੍ਰਵਾਨ ਕਰ ਲਿਆ। ਇਸੇ ਗੁਰੂ ਲਿਵ ਸਦਕਾ ਸ਼ਹੀਦੀਆਂ ਭਰੇ ਇਤਿਹਾਸ ਵਿੱਚ ਬਾਬਾ ਮੋਤੀ ਰਾਮ ਜੀ ਦਾ ਰੁਤਬਾ ਬੜਾ ਬੁਲੰਦ ਹੈ। ਉਹ ਸਰਬੰਸਦਾਨੀ ਗੁਰੂ ਜੀ ਦੇ ਸਰਬੰਸਦਾਨੀ ਗੁਰਸਿੱਖ ਬਣ ਕੇ ਉੱਭਰੇ ਸਨ। ਮਜ਼ਬੂਤ ਅਤੇ ਕਮਜ਼ੋਰ ਆਤਮਿਕ ਅਕੀਦੇ ਦਾ ਇਹ ਫਰਕ ਹੀ ਹੈ ਕਿ ਤਵਾਰੀਖ ਨੇ ਜਿੱਥੇ ਗੰਗੂ ਨੂੰ ਪਾਪੀ ਆਖ ਕੇ ਦੁਰਕਾਰਿਆ ਹੈ, ਉੱਥੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਬਾਬਾ ਆਖ ਕੇ ਸਤਿਕਾਰਿਆ ਹੈ। ਸ਼ਹੀਦ ਬਾਬਾ ਮੋਤੀ ਰਾਮ ਅਤੇ ਪਾਪੀ ਗੰਗੂ ਦੇ ਕਿਰਦਾਰ ਦੇ ਤੁਲਨਾਤਮਿਕ ਅਧਿਐਨ ਵਿੱਚੋਂ ਇੱਕ ਹੋਰ ਸਿਧਾਂਤਕ ਸੇਧ ਆਪ ਮੁਹਾਰੇ ਪ੍ਰਗਟ ਹੁੰਦੀ ਹੈ। ਉਨ੍ਹੀਂ ਦਿਨੀਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬੈਠਾ ਹਰ ਸ਼ਖਸ ਮੁਗਲ ਹਕੂਮਤ ਦੀ ਨਿਗਾਹ ਵਿੱਚ ਬਾਗੀ ਸੀ। ਜ਼ਾਹਰਾ ਤੌਰ ਤੇ ਸ੍ਰੀ ਅਨੰਦਪੁਰ ਸਾਹਿਬ ਦਾ ਹਰ ਵਾਸੀ ਸਮੇਂ ਦੀ ਸਰਕਾਰ ਪ੍ਰਤੀ ਨਾ ਮਿਲਣ ਵਰਤਣੀਆਂ ਖਾੜਕੂ ਸੀ। ਪ੍ਰਤੱਖ ਤੌਰ ਤੇ ਗੰਗੂ ਵੀ ਸ੍ਰੀ ਅਨੰਦਪੁਰ ਸਾਹਿਬ ਦਾ ਰਸੋਈਆ ਹੋਣ ਦੇ ਨਾਤੇ ਹਕੂਮਤ ਲਈ ਇੱਕ ਬਾਗੀ ਦਾ ਦਰਜਾ ਹੀ ਰੱਖਦਾ ਸੀ। ਯੁੱਗ ਪਲਟਾਊ ਮਹਾਰਥੀ ਯੋਧਿਆਂ ਦੀ ਸੰਗਤ ਵਿੱਚ ਰਹਿ ਕੇ ਗੰਗੂ ਆਪਣੇ ਆਪ ਨੂੰ ਬਹੁਤ ਵੱਡਾ ਖਾੜਕੂ ਯੋਧਾ ਮੰਨਦਾ ਰਿਹਾ ਹੋਵੇਗਾ, ਪਰ ਪਰਖ ਦੀ ਘੜੀ ਸਮੇਂ ਉਸ ਦਾ ਈਮਾਨ ਡੋਲ ਗਿਆ। ਕੱਚੇ ਵੱਟੇ ਉਸ ਦਾ ਸੱਚ ਮੁੱਠੀ ਵਿੱਚੋਂ ਰੇਤੇ ਵਾਂਗ ਕਿਰ ਗਿਆ। ਦੂਜੇ ਪਾਸੇ ਬਾਬਾ ਮੋਤੀ ਰਾਮ ਜ਼ਾਹਰਾ ਤੌਰ ਤੇ ਹਕੂਮਤ ਪ੍ਰਤੀ ਮਿਲਣ ਵਰਤਣੀਆ ਸੀ। ਕੇਵਲ ਮਿਲਣ ਵਰਤਣੀਆ ਹੀ ਨਹੀਂ, ਮੁਲਾਜ਼ਮ ਵੀ ਸੀ। ਉਪਰੀ ਨਿਗਾਹ ਨਾਲ ਦੇਖਿਆ ਉਹ ਹਕੂਮਤੀ ਪ੍ਰਬੰਧ ਦਾ ਇੱਕ ਹਿੱਸਾ ਵੀ ਸੀ, ਪਰ ਪਰਖ ਸਮੇਂ ਉਹ ਸਾਬਤ ਰਿਹਾ। ਵਿਖੜੇ ਸਮੇਂ ਉਸ ਦੇ ਅੰਤਰ ਆਤਮੇ ਅੰਦਰਲੀ ਗੁਰੂ ਲਿਵ ਬਾਹਰ ਦੇ ਸਾਰੇ ਜੁਗਾੜ ਨੂੰ ਪੂਰੀ ਤਰ੍ਹਾਂ ਨਾਮਨਜ਼ੂਰ ਕਰ ਗਈ। ਗੁਰੂ ਦੇ ਭਾਣੇ ਅੰਦਰ ਵਾਪਰਿਆ ਇਹ ਵਰਤਾਰਾ ਕੌਮੀ ਸੰਘਰਸ਼ ਨੂੰ ਸੇਧ ਦਿੰਦਾ ਹੈ ਕਿ ਓਪਰੀਆਂ ਦ੍ਰਿਸ਼ਟੀਆਂ ਨਾਲ ਲੰਮੇ ਪੈਂਡੇ ਤੈਅ ਨਹੀਂ ਕੀਤੇ ਜਾ ਸਕਦੇ। ਜ਼ਰੂਰੀ ਨਹੀਂ ਕਿ ਕਿਸੇ ਦੀ ਬਾਹਰਲੀ ਦਿੱਖ ਅਤੇ ਪਰਿਸਥਿਤੀ ਉਸ ਦੇ ਅਸਲੀ ਆਚਰਣ ਬਾਰੇ ਵੀ ਨਿਰਣਾਇਕ ਹੋਵੇ, ਸਗੋਂ ਸਿਰ ਪਈ ਬਿਪਤਾ ਸਮੇਂ ਸਿਰੜ ਨਿਭਾਉਣ ਵਾਲਾ ਮਨੁੱਖ ਹੀ ਸੂਰਮਾ ਹੋਇਆ ਕਰਦਾ ਹੈ। ਇੱਥੋਂ ਇਹ ਵੀ ਪ੍ਰਗਟ ਹੁੰਦਾ ਹੈ ਕਿ ਕੋਈ ਵੀ ਸ਼ਖਸ ਕਿਸੇ ਵੀ ਸਮੇਂ, ਕਿਸੇ ਵੀ ਹਾਲਾਤ ਵਿੱਚ ਸੱਚ ਦੇ ਰਾਹ ਤੇ ਤੁਰ ਸਕਦਾ ਹੈ। ਇਸ ਲਈ ਸੱਚ ਦੇ ਢੂੰਢਾਊਆਂ ਨੂੰ ਆਪਣੀ ਆਸ ਦੀ ਕਿਰਨ ਹਮੇਸ਼ਾ ਜਗਾਈ ਰੱਖਣੀ ਚਾਹੀਦੀ ਹੈ। ਸਰਹੰਦ ਦੇ ਇਸ ਸਾਕੇ ਨੇ ਉਮਰ ਅਤੇ ਅਕੀਦੇ ਦੀ ਸਾਂਝ ਨੂੰ ਵੀ ਤੋੜਿਆ ਹੈ। 6 ਅਤੇ 8 ਸਾਲ ਦੀ ਕੱਚੀ ਉਮਰ ਵਾਲੇ ਬੱਚੇ ਵੀ ਅਕੀਦੇ ਵਿੱਚ ਪੱਕੇ ਹੋ ਸਕਦੇ ਹਨ ਅਤੇ ਬਜ਼ੁਰਗੀ ਦੀਆਂ ਦਹਿਲੀਜ਼ਾਂ ਤੇ ਪੈਰ ਰੱਖਣ ਵਾਲੇ 86 ਸਾਲ ਦੇ mata gujri ਵੀ ਆਪਣੇ ਧਰਮ ਪ੍ਰਤੀ ਪਰਪੱਕ ਹੋ ਸਕਦੇ ਹਨ। ਦਾਦੀ ਅਤੇ ਪੋਤਿਆਂ ਦੀ ਸਾਂਝੀ ਸ਼ਹਾਦਤ ਵਾਲਾ ਇਹ ਸਾਕਾ ਉਮਰ ਦੇ ਪੀੜ੍ਹੀ ਪਾੜੇ ਨੂੰ ਮੇਟਣ ਦੇ ਨਾਲ ਲਿੰਗ ਦੇ ਆਧਾਰ ਤੇ ਕੀਤੇ ਜਾਂਦੇ ਵਿਤਕਰੇ ਨੂੰ ਵੀ ਨਕਾਰਦਾ ਹੈ। ਅਜੋਕੇ ਸਮੇਂ ਵਿੱਚ ਔਰਤ ਦੇ ਮਹੱਤਵ ਦੀ ਗੱਲ ਕਰਨ ਵਾਲਿਆਂ ਲਈ ਇਸ ਤੋਂ ਵੱਡੀ ਪ੍ਰਾਪਤੀ ਹੋਰ ਕਿਹੜੀ ਹੋ ਸਕਦੀ ਹੈ ਕਿ ਸਰਹੰਦ ਦੇ ਇਸ ਸਾਰੇ ਕਾਂਡ ਦੌਰਾਨ mata gujri ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ-ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਥ ਪ੍ਰਦਰਸ਼ਕ ਬਣੀ ਰਹੀ। ਬਾਬਾ ਮੋਤੀ ਰਾਮ ਦੇ ਪਰਿਵਾਰ ਦੀ ਕੋਹਲੂ ਵਿੱਚ ਪਿੜ ਹੋ ਕੇ ਦਿੱਤੀ ਸਮੂਹਿਕ ਸ਼ਹਾਦਤ ਵੀ ਪੀੜ੍ਹੀ ਪਾੜੇ, ਉਮਰ ਦੇ ਲਿੰਗ ਭੇਦ ਨੂੰ ਪੂਰੀ ਤਰ੍ਹਾਂ ਮੇਟਦੀ ਹੈ। ਬਾਬਾ ਮੋਤੀ ਰਾਮ ਜੀ ਦੀ ਬਜ਼ੁਰਗ ਮਾਤਾ, ਉਸ ਦੀ ਪਤਨੀ ਅਤੇ ਪੁੱਤਰ ਨੂੰ ਵਾਰੋ-ਵਾਰੀ ਇੱਕੋ ਹੀ ਕੋਹਲੂ ਵਿੱਚ ਪੀੜਿਆ ਗਿਆ ਸੀ ਅਤੇ ਸ਼ਰਤ ਵੀ ਇੱਕੋ ਹੀ ਸੀ ਕਿ ਧਰਮ ਛੱਡ ਕੇ ਦੀਨ ਦਾ ਰਾਹ ਕਬੂਲ ਕਰ ਲਵੋ। ਸਾਰੇ ਪਰਿਵਾਰ ਦਾ ਜਵਾਬ ਵੀ ਇੱਕੋ ਸੀ ਕਿ ਸਾਡਾ ਗੁਰੂ ਹੀ ਸਾਡਾ ਅੰਤਮ ਅਕੀਦਾ ਹੈ। ਪੀੜ੍ਹੀ ਪਾੜੇ ਨੂੰ ਮੇਟਣ ਵਾਲੀ ਇਹ ਸਾਂਝ ਅੱਜ ਵੀ ਸਾਡੇ ਪਰਿਵਾਰਾਂ ਵਿੱਚ ਕਾਇਮ ਹੋ ਸਕਦੀ ਹੈ। ਸ਼ਰਤ ਇੱਕੋ ਹੈ ਕਿ ਅਸੀਂ ਆਪਣੇ ਬਜ਼ੁਰਗਾਂ ਅਤੇ ਆਪਣੇ ਬੱਚਿਆਂ ਨੂੰ ਉਹਨਾਂ ਦਾ ਬਣਦਾ ਸਮਾਂ ਦਈਏ ਅਤੇ ਨਾਲ-ਨਾਲ ਆਪਣੇ ਜੀਵਨ ਦੀਆਂ ਅਮਲੀ ਮਿਸਾਲਾਂ ਵੀ ਕਾਇਮ ਕਰੀਏ। ਛੋਟੇ ਸਾਹਿਬਜ਼ਾਦਿਆਂ ਅਥਵਾ mata gujri ਜੀ ਨਾਲ ਵਰਤੇ ਸਰਹੰਦ ਦੇ ਸਾਕੇ ਅਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਰਿਵਾਰ ਸਮੇਤ ਸ਼ਹਾਦਤ ਤੋਂ ਸਿੱਖਣਯੋਗ ਨੁਕਤਿਆਂ ਤੋਂ ਜਿਤਨਾ ਸਬਕ ਪ੍ਰਾਪਤ ਕਰਨ ਦੀ ਅੱਜ ਲੋੜ ਹੈ, ਉਤਨੀ ਸ਼ਾਇਦ ਇਤਿਹਾਸ ਦੇ ਹੋਰ ਕਿਸੇ ਵੀ ਦੌਰ ਵਿੱਚ ਨਹੀਂ ਸੀ। ਜੇ ਅਸੀਂ ਪੰਥ ਪੰਜਾਬ ਦੇ ਆਪਣੇ ਵਿਰਸੇ ਦਾ ਸੁਨਹਿਰਾ ਭਵਿੱਖ ਲੋਚਦੇ ਹਾਂ, ਤਾਂ ਸਾਨੂੰ ਉਪਰੋਕਤ ਵਰਣਨ ਕੀਤੇ ਨੁਕਤੇ ਆਪਣੀ ਜੀਵਨ ਜਾਂਚ ਦਾ ਹਿੱਸਾ ਬਣਾ ਲੈਣੇ ਚਾਹੀਦੇ ਹਨ। ਇੱਟ ਇੱਟ ਹੋ ਕੇ ਉਜੜੀ ਜ਼ਾਲਮ ਸਰਹੰਦ ਦੀ ਥਾਂ ਤੇ ਵਸਿਆ ਸ਼ਹਿਰ ਫਤਿਹਗੜ੍ਹ ਸਾਹਿਬ ਹੱਕ, ਸੱਚ, ਧਰਮ ਅਤੇ ਨੇਕੀ ਦੀ ਅੰਤਮ ਜਿੱਤ ਦਾ ਪ੍ਰਤੱਖ ਪ੍ਰਮਾਣ ਹੈ। ਇਹ ਉਹ ਅਗੰਮੀ ਰੌਸ਼ਨੀ ਹੈ ਜੋ ਸਾਰੇ ਬ੍ਰਹਿਮੰਡ ਨੂੰ ਸੱਚ ਧਰਮ ਦੇ ਹੱਕ ਵਿੱਚ ਲਾਮਬੱਧ ਕਰਨ ਦੀ ਸਮਰੱਥਾ ਰੱਖਦੀ ਹੈ। ਇਸ ਰੌਸ਼ਨੀ ਦੇ ਕੁਝ ਕਿਣਕੇ ਭਾਈ karam singh ਝੀਵਰ ਅਤੇ ਬਾਬਾ ਵਿਨੋਦ ਸਿੰਘ ਭੱਲਾ ਦੀ ਵਾਰਤਾਲਾਪ ਰਾਹੀਂ। ਸਤਿਗੁਰੂ ਜੀ ਦੀ ਕਿਰਪਾ ਅਨੁਸਾਰ ਅਸੀਂ ਸਾਰੇ ਸਾਕਾ ਸਰਹੰਦ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਅਤੇ ਸ਼ਹੀਦ ਭਾਈ karam singh ਝੀਵਰ ਦੀ ਅਦੁੱਤੀ ਸ਼ਹਾਦਤ ਤੋਂ ਸੇਧ ਪ੍ਰਾਪਤ ਕਰਕੇ ਆਪੋ ਆਪਣਾ।